ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਲੱਗਦੀਆਂ ਨੇ, ਜਿਹੜੀਆਂ ਕਿਸਮਾਂ ਚੰਗਾ ਝਾੜ ਵੀ ਦੇ ਕੇ ਜਾਂਦੀਆਂ ਨੇ ਤੇ ਖਰਚਾ ਵੀ ਘੱਟ ਹੁੰਦਾ ਹੈ, ਲੱਗਦੀਆਂ ਵੀ ਚੰਗੇ ਸਮੇਂ ਦੇ ਵਿੱਚ ਨੇ ਤੇ ਵੱਢੀਆਂ ਵੀ ਚੰਗੇ ਸਮੇਂ ਦੇ ਵਿੱਚ ਜਾਂਦੀਆਂ ਨੇ ਤੇ ਝਾੜ ਵੀ ਚੰਗਾ ਦੇ ਕੇ ਜਾਂਦੀਆਂ ਨੇ। ਅੱਜ ਗੱਲਬਾਤ ਕਰਾਂਗੇ ਆਪਾਂ ਪਰਮਲ ਝੋਨਾ ਪੰਜਾਬ ਨੰਬਰ 1। ਪਿਛਲੇ ਸਾਲ ਵੀ ਮੈਂ ਵੀਡੀਓ ਬਣਾ ਕੇ ਪਾਈ, ਕਿਸਾਨਾਂ ਨੇ ਵਧੀਆ ਭਰਵਾਂ ਹੁੰਗਾਰਾ ਦਿੱਤਾ ਤੇ ਇਸ ਸਾਲ ਮੈਂ ਇੱਕ ਰਿਕਵੈਸਟ ਇਹੀ ਕਰਦਾ ਵੀ ਵੀਡੀਓ ਨੂੰ ਪੂਰਾ ਦੇਖ ਲਿਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਵੈਰਾਈਟੀ ਲਾਈ ਹੈ ਜਾਂ ਲਾਉਣਾ ਚਾਹੁੰਦੇ ਹੋ। ਕਿ ਇਹਦਾ ਸੀਡ ਕਿਸੇ ਦੁਕਾਨ ਤੋਂ ਲੈਣ ਦੀ ਲੋੜ ਨਹੀਂ, ਤੁਹਾਨੂੰ ਇਹਦਾ ਸੀਡ ਜਿਹੜਾ ਕਿਸਾਨਾਂ ਤੋਂ ਹੀ ਮਿਲੇਗਾ। ਕਿੰਨੇ ਦਿਨ ਦੀ ਵੈਰਾਈਟੀ ਆ, ਕੀ ਇਹਦੇ ਵਿੱਚ ਗੱਲਬਾਤ ਆ, ਕੋਈ ਡਿੱਗਣ ਦੀ ਪ੍ਰੋਬਲਮ ਹੈਗੀ ਹੈ, ਬੈਕਟੀਰੀਅਲ ਰੋਗ, ਹਲਦੀ ਰੋਗ ਜਾਂ ਡੋਡੀ ਰੋਗ ਕਿੰਨਾ ਕੁ ਆਉਂਦਾ, ਕਿੰਨੇ ਕੁ ਯੂਰੀਆ ਨੇ, ਪੂਰੀ ਜਾਣਕਾਰੀ ਤੁਹਾਨੂੰ ਅੱਜ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਕਿਸਾਨ ਭਰਾਵੋ, ਵੈਰਾਈਟੀ ਇਹ ਪੰਜਾਬ ਨੰਬਰ 1 ਪਰਮਲ ਝੋਨਾ ਤੇ 25 ਕੁ ਦਿਨ ਦੀ ਪਨੀਰੀ ਤੇ ਇਸ ਵੈਰਾਈਟੀ ਨੂੰ ਜਿਹੜਾ ਆਪਾਂ 5-7 ਜੁਲਾਈ ਤੱਕ, 10 ਜੁਲਾਈ ਤੱਕ ਇਹਦੀ ਟਰਾਂਸਪਲਾਂਟਿੰਗ ਆਪਾਂ ਕਰਦੇ ਹਾਂ ਤਾਂ ਇਹ ਆਰਾਮ ਦੇ ਨਾਲ ਅਕਤੂਬਰ ਦੇ ਵਿੱਚ ਜਿਹੜੀ ਵੈਰਾਈਟੀ ਇਹ ਵੱਢੀ ਜਾਂਦੀ ਹੈ। ਲਗਭਗ 25 ਕੁ ਦਿਨ ਦੀ ਪਨੀਰੀ 115 ਤੋਂ 20 ਕੁ ਦਿਨ ਸਾਰੇ ਇਹ ਬਾਣ ਦੇ ਵਿੱਚ ਲੈਂਦੇ ਆ। ਕਹਿਣ ਦਾ ਭਾਵ ਵੀ 100 ਤੋਂ 35 ਸਮੇਤ ਪਨੀਰੀ 135-40 ਕੁ ਦਿਨ ਜਿਹੜੀ ਲੈਂਦੇ ਆ, ਆਮ ਵੈਰਾਈਟੀਆਂ ਨਾਲੋਂ 10-15 ਦਿਨ, 12 ਦਿਨ ਘੱਟ ਲੈਂਦੇ ਆ। ਝਾੜ ਦੀ ਗੱਲ ਕਰੀਏ, ਝਾੜ ਪਿਛਲੇ ਸਾਲ ਹਾਈ ਝਾੜ ਇਹਦਾ 92 ਮਣ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਿਹੜਾ ਰਿਹਾ। ਇਸ ਵੈਰਾਈਟੀ the and ਤੱਕ ਪੱਤਾ ਹਰਾ ਰਹਿੰਦਾ। ਇੱਕ ਇਹਦੇ ਵਿੱਚ ਛੋਟੀ ਜਿਹੀ ਖਾਮੀ ਹੈਗੀ ਆ ਵੀ ਸਪਰੇਅ ਕਰਨ ਵੇਲੇ ਥੋੜ੍ਹੀ ਮੋਟਾ ਇਹਦਾ ਜਿਹੜਾ ਨਾੜ ਥੱਲੋਂ ਚੀੜਾ ਹੁੰਦਾ। ਕੋਈ ਵੈਰਾਈਟੀ ਦੇ ਵਿੱਚ ਡਿੱਗਣ ਦੀ ਪ੍ਰੋਬਲਮ ਨਹੀਂ ਹੈਗੀ, ਕੋਈ ਬੈਕਟੀਰੀਅਲ ਰੋਗ, ਕੋਈ ਹਲਦੀ ਰੋਗ, ਫਲਸ ਮੱਟ ਕਹਿੰਦੇ, ਡੋਡੀ ਰੋਗ ਕਹਿ ਦਿੰਦੇ ਜਿਹਨੂੰ ਆਪਾਂ, ਉਹਦੀ ਵੀ ਕੋਈ ਦਿੱਕਤ ਨਹੀਂ ਹੈਗੀ। 2 ਤੋਂ 2.5 ਗੱਟੇ ਜਿਹੜੇ ਯੂਰੀਆ ਦੇ। ਜਿਹੜਾ ਅੱਗੇ ਸ਼ੁਰੂਆਤੀ ਫੁਟਾਰ ਹੈ ਉਹ ਵੈਰਾਈਟੀ ਦਾ ਬਹੁਤ ਵਧੀਆ ਹੈ, ਜੇ ਸ਼ਾਖਾਂ ਦੀ ਗਿਣਤੀ ਵੀ ਜ਼ਿਆਦਾ ਹੈ ਤੇ ਜਿਹੜੀ ਇਹਦੀ ਹੈਡਿੰਗ ਸਟੇਜ ਆ ਉਹ ਇਕਸਾਰ ਹੁੰਦੀ ਹੈ ਤੇ ਗੋਭ ਦੇ ਵਿੱਚੋਂ ਲਿਕਣ ਸਾਰ ਹੀ ਜਿਹੜਾ ਇਹ ਇਕਸਾਰ ਨਸਾਰਾ ਲੈ ਜਾਂਦੀ ਹੈ ਤੇ ਇਕਸਾਰ ਹੀ ਪੱਕਦੀ ਹੈ। ਬਾਕੀ ਤੁਸੀਂ ਦਾਣੇ ਦੇਖ ਲਓ, 20 ਤੋਂ 25% ਦਾਣੇ ਜਿਹੜੇ ਇਸ ਕਿਸਮ ਦੇ ਪੱਕ ਚੁੱਕੇ ਨੇਗੇ ਤੇ ਇਕਸਾਰ ਹੀ ਜਿਹੜਾ ਨਸਾਰਾ ਲੈਂਦੀ ਹੈ। ਬੱਲੀ ਦੇ ਵਿੱਚ ਜਿੰਨੇ ਵੀ ਦਾਣੇ ਹੋਣਗੇ ਭਰੇ ਹੋਣਗੇ, 2 ਜਾਂ 4 ਛਿਲਕਿਆਂ ਦੇ ਵਿੱਚ ਹੀ ਜਿਹੜਾ ਦੋਦਾ ਨਹੀਂ ਭਰਨਾ, ਬਾਕੀ ਸਾਰੇ ਛਿਲਕਿਆਂ ਦੇ ਵਿੱਚ ਜਿਹੜਾ ਦੋਦਾ ਭਰਿਆ ਹੋਣਾ। ਹੋਰ ਜ਼ਿਆਦਾ ਲੌਂਗ ਟਾਈਮ ਦੀਆਂ ਕਿਸਮਾਂ ਦੇ ਨਾਲੋਂ ਇਹ ਵੈਰਾਈਟੀ ਕਾਫੀ ਬੜੀ ਵਧੀਆ ਹੈਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਆਪਾਂ ਨੂੰ ਅੱਗ ਲਾਉਣ ਤੋਂ ਰੋਕ ਰਹੀਆਂ ਨੇ, ਲੌਂਗ ਟਾਈਮ ਦੀਆਂ ਕਿਸਮਾਂ ਤੋਂ ਆਪਾਂ ਨੂੰ ਪਰਹੇਜ਼ ਕਰ ਰਹੀਆਂ ਨੇ, ਕਿਉਂਕਿ ਇੱਕ ਕਿਸਮ ਆਪਾਂ 12-15 ਜੂਨ ਨੂੰ ਲਾਈ, ਇੱਕ ਕਿਸਮ 10 ਜੁਲਾਈ ਨੂੰ ਲਾ ਕੇ ਆਪਾਂ ਟਾਈਮ ਨਾਲ ਵੱਢ ਲਈ, ਟਾਈਮ ਨਾਲ ਕਣਕ ਬੀਜ ਗਈ, ਆਪਾਂ ਨੂੰ ਹੋਰ ਕੀ ਚਾਹੀਦਾ। ਝੋਨਾ 85 ਤੋਂ 90 ਮਣ ਤੱਕ ਤਾਂ ਇਹ ਆਉਣਾ ਹੀ ਆਉਣਾ। ਹਾਈ ਝਾੜ 92-93 ਮਣ ਪਿਛਲੇ ਸਾਲ ਕਿਸਾਨਾਂ ਦੇ ਖੇਤਾਂ ਦੇ ਵਿੱਚ ਰਿਹਾ। 5 ਤੋਂ 6 ਕਿਲੋ ਸੀਡ ਦੇ ਨਾਲ ਇੱਕ ਕਿੱਲੇ ਦੀ ਪਨੀਰੀ ਜਿਹੜੀ ਤਿਆਰ ਹੁੰਦੀ ਹੈ। ਤੁਸੀਂ ਬੀਜ ਲੈਣਾ ਚਾਹੁੰਦੇ ਤਾਂ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਨਹੀਂ, ਪੰਜਾਬ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਇਹ ਲੱਗੀ ਹੋਈ ਹੈਗੀ ਆ, ਸੰਗਰੂਰ ਏਰੀਏ ਵਿੱਚ ਕਾਫੀ ਲੱਗੀ ਹੈ, ਮਾਨਸਾ ਏਰੀਏ ਦੇ ਵਿੱਚ ਵੀ ਕਾਫੀ ਲੱਗੀ ਹੈ। ਤੇ ਬਸ ਇੱਕ ਖਾਮੀ ਇਹਦੇ ਵਿੱਚ ਹੈਗੀ ਆ, ਇਹ ਸਪਰੇਅ ਕਰਨ ਵੇਲੇ ਥੋੜ੍ਹੇ ਜਿਹੇ ਮਾੜੇ ਮੋਟੇ ਪੈਰਾਂ 'ਤੇ ਇਸ ਤਰ੍ਹਾਂ ਕਰਦੇ ਜਿਵੇਂ ਵੀ ਥੋੜ੍ਹੀ ਚੀੜੀ ਹੁੰਦੀ ਆ, ਪੈਰਾਂ ਨੂੰ ਵੱਢਣਾ ਸਟਾਰਟ ਕਰਦੇ ਜਦੋਂ ਆਪਾਂ ਲਾਸਟ ਸਪਰੇਅ ਕਰਦੇ। ਵੈਸੇ ਤਾਂ ਪਰਾਲ ਹੁੰਦਾ ਦੇਖੋ ਥੱਲੇ ਬਣਿਆ ਹੋਇਆ ਸਭ ਦੇ, ਮਾੜਾ ਮੋਟਾ ਤੇ ਦੇਖੋ ਜਰਾਬਾਂ ਵਗੈਰਾ ਆਪਾਂ ਨੂੰ ਮੋਟੇ ਕੱਪੜੇ ਜਾਂ ਮੋਟਾ ਲੋਅਰ ਜਾਂ ਮੋਟੀ ਪੈਂਟ ਪਾ ਕੇ ਆਪਾਂ ਨੂੰ ਜਿਹੜੀ ਸਪਰੇਅ ਕਰਨੀ ਪੈਂਦੀ ਹੈ, ਕਿਉਂਕਿ ਝੋਨਾ ਆਖਰੀ ਦਿਨਾਂ ਦੇ ਵਿੱਚ ਹੁੰਦਾ, ਉਦੋਂ ਝੋਨੇ ਨੇ ਪਰਾਲ ਹੁੰਦਾ, ਆਪਣੇ ਲੱਤਾਂ ਪੈਰਾਂ ਨੂੰ ਵੱਢਣੀ ਹੁੰਦਾ। ਪਰ ਵੈਰਾਈਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਹੈਗੀ, ਬੇਝਿਜਕ ਹੋ ਕੇ ਇਸ ਵੈਰਾਈਟੀ ਨੂੰ ਲਾ ਲਓ। ਹਾਂ, ਵੱਢਣ ਵੇਲੇ ਥੋੜ੍ਹਾ ਜਿਹਾ 2-4 ਦਿਨ ਪਹਿਲਾਂ ਵੱਢ ਲਓ, ਜ਼ਿਆਦਾ ਸੁਕਾਓ ਨਾ, ਕਿਉਂਕਿ ਕਈ ਵਾਰ ਹੁੰਦਾ ਯਾਰ ਆਪਾਂ ਵੀ ਸੁਕਾ ਕੇ ਵੱਢਾਂਗੇ, ਫਿਰ ਜਿਹੜਾ ਝਾੜ ਘਟਣ ਦੀ ਚਾਂਸ ਬਣ ਜਾਂਦਾ, 80 ਮਣ ਤੋਂ ਵੀ ਥੱਲੇ ਜਿਹੜਾ ਝਾੜ ਚਲਾ ਜਾਂਦਾ। ਇਹਨੂੰ ਵੱਢਣ ਵੇਲੇ ਮਾੜੀ ਮੋਟੀ ਹਰ ਗੰਢੀ ਵੱਢ ਲਓ। 85 ਮਣ ਤੋਂ 90 ਮਣ ਤੱਕ ਇਸ ਵੈਰਾਈਟੀ ਨੇ ਤੁਹਾਡੇ ਖੇਤਾਂ ਦੇ ਵਿੱਚ ਰਹਿਣਾ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਆਪਾਂ ਜਿਹੜੀਆਂ ਕਿਸਮਾਂ ਚੰਗੀਆਂ ਹੈਗੀਆਂ ਨੇ, ਉਹਨਾਂ ਦੀ ਪਰਫੋਰਮੈਂਸ ਤੁਹਾਡੇ ਸਾਹਮਣੇ ਕਰਾਂਗੇ ਤੇ ਇਸ ਤੋਂ ਬਾਅਦ ਕਣਕ ਦਾ ਸੀਜ਼ਨ ਚੱਲ ਪੈਣਾ। ਕਣਕ ਦੀਆਂ ਖਾਦਾਂ ਬਾਰੇ ਵੀਡੀਓ, ਕਣਕ ਦੇ ਬੀਜਾਂ ਬਾਰੇ ਵੀਡੀਓ, ਹੋਰ ਕਾਫੀ ਹਰਬੀਸਾਈਡ, ਗੁੱਲੀ ਡੰਡੇ ਬਾਰੇ ਵੀਡੀਓ ਆਪਾਂ ਜਿਹੜੀਆਂ ਆਪਣੇ ਚੈਨਲ 'ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਕਿਸਾਨਾਂ ਦੀ ਹੁਣ ਤੱਕ ਬਹੁਤ ਵਧੀਆ ਆਪਾਂ ਨੂੰ ਜਿਹੜਾ ਰਿਸਪੌਂਸ ਮਿਲਦਾ, ਕਿਉਂਕਿ ਕਿਸਾਨਾਂ ਦੇ ਲਈ ਆਪਾਂ ਦਿਨ ਰਾਤ ਮਿਹਨਤ ਕਰਕੇ ਚੰਗੀਆਂ ਤੋਂ ਚੰਗੀਆਂ ਕਿਸਮਾਂ ਜਿਹੜੀਆਂ ਕਿਸਾਨ ਭਰਾਵਾਂ ਦੇ ਤੱਕ ਲੈ ਕੇ ਆਉਂਦੇ, ਕਿਉਂਕਿ ਕਿਸਾਨ ਭਰਾਵਾਂ ਦਾ ਜਿਹੜਾ ਬਚਾਅ ਹੋ ਸਕੇ। ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਕਰੀਆ।